ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਗਿੱਲ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਜੀ ਦਾ ਮੇਲਾ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਪਿੱਛ ਵੇਖ ਲੈ ਸਰੀਰ ਛੱਡਦਾ।
ਤੇਰਿਆਂ ਤੋਂ ਬਚ ਜਾਵਾਂ ਵੈਲੀ ਬਣਦਾ, ਛਾਨਣੀ ਚ ਵੇਖ ਲੈ ਸਰੀਰ ਛੱਡਦਾ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਟੋਟਿਆਂ ਦਾ ਭੈੜਾ ਅਸੀਂ ਲਾ ਲਿਆ। ਸਾਡੇ ਨਸ਼ਿਆਂ ਨੇ ਕੁੱਤਵਾ ਸਰੀਰ ਸਾਰਾ ਖਾ ਲਿਆ, ਇਹਨਾਂ ਨਸ਼ਿਆਂ ਨੇ ਕੁੱਤਵਾ ਸਰੀਰ ਸਾਰਾ ਖਾ ਲਿਆ, ਇਹਨਾਂ ਨਸ਼ਿਆਂ ਨੇ।
ਮੈਂ Pure Punjabi ਟੀਵੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਪਿੰਡ ਗਿੱਲਾਂ ਵਿਖੇ ਆ ਕੇ ਇੱਥੋਂ ਦਾ ਬਹੁਤ ਹੀ ਪ੍ਰਸਿੱਧ ਮੇਲਾ ਬਾਬਾ ਲੱਖਾ ਦਾਤੇ ਦੀ ਯਾਦ ਦੇ ਵਿੱਚ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਮਨਾਇਆ ਜਾ ਰਿਹਾ ਹੈ ਔਰ ਇਸ ਮੇਲੇ ਦੀਆਂ ਧੁੰਮਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਨ ਔਰ ਇਸ ਮੇਲੇ ਨੂੰ ਮਨਾਉਣ ਦੇ ਲਈ ਜੋ ਵਿਸ਼ੇਸ਼ ਤੌਰ ਤੇ ਉਪਰਾਲਾ ਮਿਲਖੀ ਸਿੰਘ ਪਰਿਵਾਰ ਵੱਲੋਂ ਔਰ ਮਿਲਖੀ ਸਿੰਘ ਜੀ ਦੇ ਸਾਰੇ ਹੀ ਸਮੂਹ ਪਰਿਵਾਰਾਂ ਵੱਲੋਂ ਅਤੇ ਇੱਥੋਂ ਦੀ ਸਾਰੀ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ ਔਰ ਇਸ ਮੇਲੇ ਦੇ ਵਿੱਚ ਬਹੁਤ ਹੀ ਨਾਮਵਰ ਕਲਾਕਾਰ ਔਰ ਕਵਾਲ ਨਕਲੀਏ ਪਹੁੰਚਦੇ ਹਨ। ਤੋਂ ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੀ ਸੰਗਤ ਆ ਕੇ ਇਸ ਜਗ੍ਹਾ ਦੇ ਉੱਪਰ ਸਜਦਾ ਕਰਦੀ ਹੈ। ਤੋਂ ਸਭ ਤੋਂ ਇਸ ਦੇ ਨਾਲ ਹੀ ਮੈਂ ਇਸ ਮੇਲੇ ਦੀਆਂ ਆਪਣੇ ਵੱਲੋਂ ਸਾਰੀ ਪ੍ਰਬੰਧਕ ਕਮੇਟੀ ਅਤੇ ਇੱਥੋਂ ਦੇ ਸਾਰੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਪਿਓਰ ਟੀਵੀ ਚੈਨਲ ਵਾਲਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਗਿੱਲਾਂ ਨਗਰ ਵਿਖੇ ਆ ਕੇ ਇਸ ਮੇਲੇ ਦੀ ਕਵਰਿੰਗ ਕੀਤੀ। ਇਹ ਮੇਲਾ ਸਾਰੇ ਹੀ ਪਰਿਵਾਰਾਂ, ਮਿਲਖੀ ਪਰਿਵਾਰ ਵੱਲੋਂ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ, ਇੱਥੋਂ ਦੀ ਸਾਰੀ ਸੰਗਤ ਵੱਲੋਂ ਸਮੂਹਿਕ ਤੌਰ ਤੇ ਮਨਾਇਆ ਜਾਂਦਾ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਨਛੱਤਰ ਸਿੰਘ ਛੱਤੀ ਅਤੇ ਜੋਗਿੰਦਰ ਸਿੰਘ ਜੀ ਪੰਚ, ਕੁਲਵੀਰ ਸਿੰਘ ਜੀ, ਧੰਨਾ ਸੌਤਾ ਜੀ ਅਤੇ ਇੱਥੋਂ ਦੇ ਹੋਰ ਬਹੁਤ ਸਾਰੇ ਮੁੱਖ ਸੇਵਾਦਾਰ ਐਨ ਆਰ ਆਈ ਵੀਰ ਬਹੁਤ ਵੱਡਾ ਸਹਿਯੋਗ ਕਰਦੇ ਹਨ। ਕਰਨੈਲ ਸਿੰਘ, ਮੱਖਣ ਸਿੰਘ ਹੁਣੀ ਅਤੇ ਇੱਥੋਂ ਦੀ ਸਮੂਹ ਨਗਰ ਪੰਚਾਇਤ ਜਿਹੜੀ ਹੈ ਉਹ ਵੀ ਬਹੁਤ ਵੱਡਾ ਸਹਿਯੋਗ ਕਰਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਮੇਲੇ ਦੇ ਵਿੱਚ ਸੋਨੂ ਵਿਰਕ ਅਤੇ ਸੁਖਜੀਤ ਕੌਰ ਅਤੇ ਉਹਨਾਂ ਤੋਂ ਇਲਾਵਾ ਕਵਾਲ ਅਤੇ ਨਕਲੀਏ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਔਰ ਇੱਥੋਂ ਦੀਆਂ ਸਮੂਹ ਸਾਧ ਸੰਗਤਾਂ ਨੇ ਬਹੁਤ ਹੀ ਬੜਮੱਲੇ ਵਡਮੁੱਲੇ ਤੌਰ ਤੇ ਯੋਗਦਾਨ ਪਾਇਆ ਅਤੇ ਹੁੰਮ ਹੁਮਾ ਕੇ ਇਲਾਕੇ ਦੀਆਂ ਸੰਗਤਾਂ ਨੇ ਹਾਜ਼ਰੀ ਭਰੀ।
ਜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਨਸ਼ਾ ਚੁੱਟ ਗਈ ਆ, ਉਹਨਾਂ ਨੂੰ ਕੀ ਮੈਸੇਜ ਆ?
ਜੋ ਇਹ ਸੱਭਿਆਚਾਰਕ ਅਤੇ ਵਿਰਾਸਤੀ ਮੇਲੇ ਔਰ ਧਾਰਮਿਕ ਮੇਲੇ ਮਨਾਏ ਜਾਂਦੇ ਹਨ। ਇਹਨਾਂ ਮੇਲਿਆਂ ਦਾ ਮੇਨ ਪਰਪਜ਼ ਇਹੀ ਹੈ ਕਿ ਜਿਸ ਤਰ੍ਹਾਂ ਸਾਡੇ ਪਿੰਡਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਨਸ਼ਿਆਂ ਦੀ ਕੁਰੀਤੀ ਹੈ, ਉਹਨਾਂ ਨਸ਼ਿਆਂ ਨੂੰ ਦੂਰ ਕਰਨ ਲਈ ਇਹਨਾਂ ਮੇਲਿਆਂ ਦੇ ਜ਼ਰੀਏ ਦੇ ਨਾਲ ਜਿਸ ਤਰ੍ਹਾਂ ਕਬੱਡੀ ਦੇ ਟੂਰਨਾਮੈਂਟ ਜਾਂ ਹੋਰ ਸਾਰੀਆਂ ਖੇਡਾਂ ਅਤੇ ਧਾਰਮਿਕ ਪ੍ਰਵਿਰਤੀ ਦੇ ਨਾਲ ਜੋੜ ਕੇ ਜੋ ਨੌਜਵਾਨ ਕੁਰਾਹੇ ਪਏ ਹਨ, ਉਹਨਾਂ ਨੂੰ ਰਾਹੇ ਪਾਉਣ ਦੇ ਲਈ ਇਹ ਬਹੁਤ ਹੀ ਵੱਡਾ ਸੰਗਤਾਂ ਦਾ ਔਰ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਇਸ ਮੇਲੇ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਇਹ ਮੇਲਾ ਸਾਡੇ ਬਜ਼ੁਰਗਾਂ ਤੋਂ ਲੱਗਦਾ ਆ ਰਿਹਾ ਹੈ ਔਰ ਗਾਂਹ ਤੇ ਗਾਂਹ ਸੰਗਤ ਬਹੁਤ ਜੁੜ ਰਹੀ ਆ। ਇਸ ਕਰਕੇ ਇਲਾਕੇ ਦੇ ਲੋਕ ਵੀ ਇੱਥੇ ਸੰਗਤ ਆਉਂਦੀ ਆ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਮੇਲੇ ਦੇ ਵਿੱਚ ਸਹਿਯੋਗ ਦਿੰਦੇ ਹਨ। ਇਹ ਮੇਲਾ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਬਾਹਰ ਬੈਠੇ ਵੀ ਭਰਾ ਸਾਰੇ ਵੀਰ ਬਹੁਤ ਯੋਗਦਾਨ ਪਾਉਂਦੇ ਹਨ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੁਖੀ।
ਅਸੀਂ ਅੱਜ ਪਹੁੰਚੇ ਹਾਂ ਦੁਆਬੇ ਦੇ ਖੂਬਸੂਰਤ ਪਿੰਡ ਗਿੱਲ ਸੱਭਿਆਚਾਰਕ ਪੀਰ ਬਾਬਾ ਜੀ ਦੇ ਮੇਲੇ ਤੇ, ਔਰ ਸੰਗਤਾਂ ਵੱਲੋਂ ਬਹੁਤ ਸਾਰੀ ਮੁਹੱਬਤ ਮਿਲੀ ਹੈ, ਰਹਿੰਦੀ ਦੁਨੀਆ ਤੱਕ ਯਾਦ ਰਹੂਗੀ ਜਿੰਦਰ ਅਸੀਂ ਜਿਉਂਦੇ ਹਾਂ। ਸਾਰੀ ਸੰਗਤ ਦਾ, ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਸਾਰੇ ਨਗਰ ਖੇੜੇ ਨੂੰ ਲੰਮੀਆਂ ਉਮਰਾਂ, ਤੰਦਰੁਸਤੀ ਔਰ ਚੜ੍ਹਦੀ ਕਲਾ ਬਖਸ਼ਣ। Thank you so much. ਸਤਿ ਸ਼੍ਰੀ ਅਕਾਲ।
ਇਸ ਸਾਲ ਜੀ ਜੇ ਆਪਾਂ ਸੰਗਤਾਂ ਨੂੰ ਮੁੱਖ ਦੇਖਦੇ ਹਾਂ, ਸੰਗਤਾਂ ਦੇ ਮਨ 'ਚ ਜਿੰਨੀ ਗਰਮੀ ਨੂੰ ਦੇਖਦੇ ਹੋਏ ਉਤਸ਼ਾਹ ਜੀ ਕਿੱਦਾਂ ਦਾ ਦੇਖਣ ਨੂੰ ਮਿਲਿਆ?
ਦੇਖੋ ਜੀ, ਜਿਹੜੇ ਸਰਕਾਰਾਂ ਦੇ ਮੇਲੇ ਹੁੰਦੇ ਆ, ਦਰਬਾਰਾਂ ਦੇ ਮੇਲੇ ਹੁੰਦੇ, ਇਹਨਾਂ ਨੂੰ ਮੀਂਹ ਗਰਮੀ ਨਹੀਂ ਰੋਕ ਸਕਦੀ। ਜੋ ਬਾਬਾ ਜੀ ਦਾ ਹੁਕਮ ਹੈ ਹੋਣਾ ਹੀ ਹੋਣਾ। ਬਾਕੀ ਮੈਂ ਸਾਰੇ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਕਬੱਡੀ ਕੱਪ ਹੋਵੇ, ਚਾਹੇ ਮੇਲਾ ਹੋਵੇ, ਚਾਹੇ ਪੀਰਾਂ ਦਾ ਮੇਲਾ ਹੋਵੇ, ਚਾਹੇ ਕੋਈ ਝਾੜੂ ਪਾਰਟੀ ਦਾ, ਚਾਹੇ ਕੋਈ ਕਾਂਗਰਸ ਪਾਰਟੀ ਦਾ, ਚਾਹੇ ਕੋਈ ਅਕਾਲੀ ਪਾਰਟੀ ਦਾ, ਮੈਂ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦਾ, ਪਰ ਸਾਰਿਆਂ ਨੂੰ ਬੇਨਤੀ ਹੈ ਵੀ ਸਾਂਝੇ ਕਾਰਜ ਦੇ ਵਿੱਚ ਜ਼ਰੂਰ ਹਿੱਸਾ ਪਾਇਆ ਕਰੋ ਔਰ ਜ਼ਰੂਰ ਪਹੁੰਚਿਆ ਕਰੋ। ਵੋਟ ਜਿੱਥੇ ਮਰਜ਼ੀ ਪਾਓ, ਤੁਹਾਡਾ ਮਾਨਸਿਕ ਅਧਿਕਾਰ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਸਾਂਝੇ ਕਾਰਜਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਿਓ। ਅੱਜ ਗਿੱਲ ਪਿੰਡ ਆ ਕੇ ਬਹੁਤ ਚੰਗਾ ਲੱਗਿਆ, ਬਹੁਤ ਵੱਡਾ ਇਕੱਠ ਸੀਗਾ, ਬਹੁਤ ਅੱਛਾ ਮੇਲਾ ਹੋਇਆ। ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਲਾਸਟ ਜੇ ਅੱਜ ਕੱਲ੍ਹ ਦੀ ਆਪਾਂ ਗਾਇਕੀ ਨੂੰ ਦੇਖਦੇ ਹਾਂ, ਪੰਜਾਬ ਦੇ ਨੂੰ ਮੁੱਖ ਰੱਖਦੇ ਹੁਣ ਜਿਹੜੀ ਇਸ ਫੀਲਡ 'ਚ ਪੈ ਰਹੇ ਆ,
ਬੱਚਿਆਂ ਨੂੰ ਪੰਜਾਬ ਪੰਜਾਬੀਅਤ ਬਾਰੇ, ਚੰਗੇ ਗਾਣਿਆਂ ਬਾਰੇ ਦੱਸੋ। ਜੇ ਕੋਈ ਕਲਾਕਾਰ ਚੰਗਾ ਗਾਉਂਦਾ, ਉਹਦੀ ਸਪੋਰਟ ਕਰੋ, ਔਰ ਜੇ ਤੁਹਾਨੂੰ ਕਿਸੇ ਦਾ ਕੋਈ ਗੀਤ ਬੁਰਾ ਲੱਗਦਾ, YouTube 'ਤੇ ਕਮੈਂਟ ਹੁੰਦਾ, ਉਹਨੂੰ ਕਮੈਂਟ ਕਰਕੇ ਜ਼ਰੂਰ ਕਹੋ ਵੀ ਵੀਰੇ ਇਹ ਗੀਤ ਸਾਨੂੰ ਚੰਗਾ ਨਹੀਂ ਲੱਗਿਆ, ਅੱਗੇ ਨੂੰ ਚੰਗੇ ਗੀਤ ਗਾਓ। ਕਿਉਂਕਿ ਜੇ ਅਸੀਂ ਚੰਗਾ ਗਾਵਾਂਗੇ, ਚੰਗਾ ਸੁਣਾਂਗੇ, ਚੰਗਾ ਸੋਚਾਂਗੇ, ਤਾਂ ਹੀ ਪੰਜਾਬ ਪੰਜਾਬੀਅਤ ਖੁਸ਼ਹਾਲ ਰਹੇਗੀ ਔਰ ਪੰਜਾਬੀਅਤ ਦੀ ਤਰੱਕੀ ਹੋਵੇਗੀ।
ਦੇ ਕੋਲ ਤਾਂ ਸਾਰੇ ਗੀਤ ਹੁੰਦੇ ਨੇ, ਪਰ ਜਿਹੜਾ ਦਿਲ ਦੇ ਜ਼ਿਆਦਾ ਹੀ ਕੋਲ ਉਹਦੀਆਂ ਦੋ ਕੁ ਸਤਰਾਂ ਸਾਨੂੰ ਸੁਣਾ ਦਿੱਤੀਆਂ।
ਹਾਂਜੀ।
ਮੈਂ ਕਾਲਜ ਦੇ ਵਿੱਚ ਪੜ੍ਹਦੀ ਸੀ, ਨਿਤ ਬੇਬੇ ਦੇ ਨਾਲ ਲੜਦੀ ਸੀ। ਮੈਂ ਕਾਲਜ ਦੇ ਵਿੱਚ ਪੜ੍ਹਦੀ ਸੀ, ਨਿਤ ਬੇਬੇ ਦੇ ਨਾਲ ਲੜਦੀ ਸੀ। ਮੈਂ ਵਿਆਹ ਕਰਵਾਉਣਾ ਮਰਜ਼ੀ ਦਾ, ਵਿਆਹ ਕਰਵਾਉਣਾ ਮਰਜ਼ੀ ਦਾ, ਤੂੰ ਨਾ ਕਰ ਦਖਲ ਅੰਦਾਜ਼ੀ। ਮੈਂ ਕੂੰਜ ਮੈਂ ਕੂੰਜ ਪਹਾੜਾਂ ਦੀ ਨੀ ਅੜੀਓ ਬੂਝੜ ਦੇ ਹੱਥ ਆ ਗਈ। ਮੈਂ ਕੂੰਜ ਪਹਾੜਾਂ ਦੀ ਨੀ ਅੜੀਓ ਬੂਝੜ ਦੇ ਹੱਥ ਆ ਗਈ।
ਜੱਟ ਮਾਲਕ ਚਾਲੀ ਏਕੜ ਦਾ ਏ, ਰਿਸ਼ਤਾ ਹੋਇਆ ਛੇਕੜ ਦਾ।
ਜੱਟ ਮਾਲਕ ਚਾਲੀ ਏਕੜ ਦਾ ਏ, ਰਿਸ਼ਤਾ ਹੋਇਆ ਛੇਕੜ ਦਾ। ਨਾ ਦਾਜ ਦੂਜ ਦੀ ਗੱਲ ਕਰੀ, ਬਸ ਹੋ ਗਈ ਫਿੱਟ ਕਹਾਣੀ। ਧੰਨਵਾਦ ਵਿਚੋਲੇ ਦਾ, ਚਾੜਤਾ ਉੱਚੇ ਟਿੱਬੇ ਤੇ ਪਾਣੀ। ਧੰਨਵਾਦ ਵਿਚੋਲੇ ਦਾ, ਚਾੜਤਾ ਉੱਚੇ ਟਿੱਬੇ ਤੇ ਪਾਣੀ। ਗਿੱਲ ਪਿੰਡ ਦੀ ਸਮੂਹ ਸਾਧ ਸੰਗਤ ਨੂੰ ਔਰ ਬਾਬਾ ਜੀ ਦੀ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਬਾ ਜੀ ਲੰਮੀਆਂ ਉਮਰਾਂ, ਤੰਦਰੁਸਤੀ ਔਰ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਖੁੱਲ ਗਈ ਸੀ ਸਿਰ ਰੱਖ ਵੱਟ ਤੇ, ਮਾਰੀ ਵੇ ਕਿੰਨਾ ਤੇ ਕਿਨੇ ਤੇਰੀ ਲੱਤ ਤੇ, ਤੇਰੀ ਲੱਤ ਤੇ। ਸੱਪਾਂ ਦੀਆਂ ਸਿਰੀਆਂ ਤੇ ਖੱਡੇ ਚਮਕੀਲਾ, ਸੱਪਾਂ ਦੀਆਂ ਸਿਰੀਆਂ ਤੇ ਖੱਡੇ ਚਮਕੀਲਾ, ਖੱਟ ਗਿਆ ਭੋਏ ਤੇ ਗੇੜੇ ਨੀ ਮੈਂ ਵੱਡੀ ਦਾ, ਤੇਰੀ ਮੌਤ ਨੂੰ ਛੇੜੇ ਨੀ ਮੈਂ ਵੱਡੀ ਦਾ, ਤੇਰੀ ਮੌਤ ਨੂੰ ਛੇੜੇ ਨੀ ਮੈਂ ਵੱਡੀ ਦਾ।
ਹੋਰ ਕੋਈ ਤੈਨੂੰ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਉੱਠ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇ ਨਾ ਬਾਜ਼ੀ, ਜਿੱਤ ਕਰਦੇ ਕਰ ਜਿੱਤ ਕਰਦੇ।
ਕੀ ਤਰੰਜਣਾ ਚ ਬਹਿਣੋਂ ਹਟ ਗਈ, ਮਾਰਦੇ ਸ਼ਿਕਾਰ ਲੱਗ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ, ਚੁੱਪ ਕੇ ਰੁਮਾਲ ਫੜਾਉਂਦਾ ਨੀ ਜੈ ਵੱਡੀ ਦਾ, ਚੁੱਪ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ।
ਹੋਰ ਕੋਈ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਤਾਂ ਜਿਉਂਦਾ ਜੱਗ ਤੇ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਉੱਠ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇ ਨਾ ਬਾਜ਼ੀ, ਜਿੱਤ ਕਰਦੇ ਕਰਦੇ ਮੁੰਡੇ ਦਾ ਰਾਜ਼ੀ, ਜਿੱਤ ਕਰਦੇ
ਫਿਰਦਾ ਸ਼ਰਾਬ ਨਾਲ ਸੱਜਿਆ ਨੀ ਪੱਟ ਫਿਰਦਾ।
ਕਰਦੇ ਮੁੰਡੇ ਦਾ, ਕਰਦੇ ਮੁੰਡੇ ਦਾ ਰਾਜ਼ੀ। ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਮੈਨੂੰ ਬਾਈ ਦੇ ਵਿਆਹ ਦਾ ਪੂਰਾ ਚਾਅ ਸਾਲੀਏ, ਉਹ ਜਦੋਂ ਤੱਕ ਨੱਚੇਗੀ ਮੈਂ ਵਾਰੀ ਜਾਊਂਗਾ ਨੋਟ ਤੇਰੇ ਜੀਜੇ ਬਾਈ ਦਿਲ ਦਰਿਆ ਸਾਲੀਏ। ਜਦੋਂ ਤੱਕ ਨੱਚੇਗੀ ਮੈਂ ਵਾਰੀ ਜਾਊਂਗਾ ਨੋਟ ਤੇਰੇ ਜੀਜੇ ਬਾਈ ਦਿਲ ਦਰਿਆ ਸਾਲੀਏ।
ਭਰੇਗਾ ਉੱਠ ਜੂ ਦਿਮਾਗ ਤਾਂ ਫਿਊਜ਼ ਹੋ ਕੇ ਭਰੇਗਾ, ਫਿਊਜ਼ ਹੋ ਕੇ ਭਰੇਗਾ, ਫਿਊਜ਼ ਹੋ ਕੇ ਭਰੇਗਾ, ਫਿਊਜ਼ ਹੋ ਕੇ ਭਰੇਗਾ। ਹੁੱਬ ਕੇ ਤੂੰ ਐਵੇਂ ਮਾੜੀ ਫੁਕਰੀ ਚ ਆ ਕੇ, ਹੁੱਬ ਕੇ ਤੂੰ ਐਵੇਂ ਮਾੜੀ ਫੁਕਰੀ ਚ ਆ ਕੇ।
ਕਿਤੇ ਥੁੱਕੇ ਤੇ ਤੋੜੇ ਨੂੰ ਲਵਾ ਕੇ ਬਹਿ ਜੀਣਾ। ਵੇਖ ਕੇ ਸਵੇਰੇ ਜੀਜਾ ਖਾਲੀ ਹੋਇਆ ਬਟੂਏ ਨੂੰ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੀਣਾ। ਵੇਖ ਕੇ ਸਵੇਰੇ ਜੀਜਾ ਖਾਲੀ ਹੋਇਆ ਬਟੂਏ ਨੂੰ ਤੋਰੀ ਵਾਂਗੂ ਮੂੰਹ ਲਮਕਾ ਕੇ
ਕਹੀ ਉਹ ਸੱਜਣਾ ਰੱਬ ਮੋੜ ਨਾ ਪਾਵੇ ਮਿਲਾਵੇ। ਮੁਰਸ਼ਦ ਦੀ ਗੱਲ ਕਹੀ ਉਹ ਸੱਜਣਾ ਰੱਬ ਮੋੜ ਨਾ ਪਾਵੇ। ਜੇ ਕਬੀਲਾ ਸਿੱਤੇ ਬਾਵਰੀਆਂ ਲਾ ਸਿੱਤੇ ਬਾਵਰੀਆਂ, ਮੈਂ ਲਾਡੀ ਸ਼ਾਹ ਦਾ ਚੇਲਾ ਸਿੱਤੇ ਬਾਵਰੀਆਂ, ਮੈਂ ਲਾਡੀ ਸ਼ਾਹ ਦਾ ਚੇਲਾ ਸਿੱਤੇ ਬਾਵਰੀਆਂ। ਬਣਨਾ ਸੌਖਾ ਨਹੀਂ ਮੁਰਸ਼ਿਦ ਗੱਲ ਸੇ, ਤੇਰੀ ਝਾਂਜਰ ਕੰਨੀ ਮੁੰਦਰਾ ਕਾਸਾ ਹੱਥ ਫੜਾਵੇ। ਮੁਰਸ਼ਿਦ ਗੱਲ ਸਮਝਾਵੇ, ਤੇਰੀ ਝਾਂਜਰ ਕੰਨੀ ਮੁੰਦਰਾ ਕਾਸਾ ਹੱਥ ਫੜਾਵੇ। ਜਿਹੜੇ ਕਰਨੀ ਇਬਾਦਤ ਹੱਥ, ਮੈਂ ਲਾਡੀ ਸ਼ਾਹ ਦਾ ਚੇਲਾ ਸਿੱਧੇ ਬਾਵਰੀਆਂ, ਮੈਂ ਲਾਡੀ ਸ਼ਾਹ ਦਾ ਚੇਲਾ ਸਿੱਧੇ ਬਾਵਰੀਆਂ, ਮੈਂ ਲਾਡੀ ਸ਼ਾਹ ਦਾ ਚੇਲਾ ਸਿੱਧੇ ਬਾਵਰੀਆਂ।